ਇਹ ਪੰਜਾਬ ਦੇ ਜਿਹੜੇ 36 ਕੇ 37 ਗੁਰਦੁਆਰੇ ਦੱਸੇ ਜਾ ਰਹੇ ਨੇ ਉੱਥੇ ਫੋਲਟ ਨਾ ਕਰਨ ਦਾ ਮਤਲਬ ਕੀ ਸੀ ੱਲੇ ਸੰਤ ਜਰਨੈਲ ਸਿੰਘ ਦੀ ਗੱਲ ਹੁੰਦੀ ਨਾ ਤੇ ਕੋ ਬਹੁਤੀ ਵੱਡੀ ਗੱਲ ਨਹੀਂ ਸੀ ਸਰਕਾਰ ਦੀ ਇੱਕੋ ਇੱਛਾ ਸੀ ਕਿ ਆਪਾਂ ਸਿੱਖਾਂ ਨੂੰ ਕਿਸੇ ਨਾ ਕਿਸੇ ਢੰਗ ਨਾਲ ਡਰਾ ਕੇ ਦਬਕਾ ਕੇ ਤਸੀਹਾਰੇ ਬਣਾ ਕੇ ਉਸ ਸਮੇਂ ਜਿਹੜਾ ਸਰਕਾਰ ਦੀ ਮਨਸ਼ਾ ਸੀ ਉਹ ਸਹੀ ਨਹੀਂ ਸੀ ਜਿਸ ਕਰਕੇ ਸਾਰਾ ਕੁਝ ਵਾਪਸ ਐਲ ਐਮ ਜੀ ਐਮ ਐਮ ਜੀ ਗੰਨਾ ਮਟਰ ਗੰਨਾ ਇਹ ਸਾਰੀਆਂ ਨੇ ਚਲਾਈਆਂ ਪਰ ਇਹਦੀ ਪੇਸ਼ ਨਹੀਂ ਗਈ ਇੰਨੇ ਢੇਰ ਲੱਗੇ ਪਏ ਲਾਸ਼ਾਂ ਦੇ ਇੰਨੇ ਲੱਗੇ ਪਏ ਵੀ ਉਹ ਬਰਾਂਡੇ ਨਾਲ ਵੀ ਉੱਚੇ ਹੋਏ ਪਏ ਜਿਹੜਾ ਬਰਾਂਡਾ ਉੱਚਾ 8-9 ਮਹੀਨੇ ਦਾ ਬੱਚਾ ਸੀ ਤੇ ਦੂਜੇ ਨੇ ਥੱਲੇੋਂ ਮਾਰ ਕੇ ਬਰਸਟਟਾਈਂਗ ਕਰਕੇ ਨਾ ਸਿਰਫ ਲੱਤਾਂ ਹੀ ਉਹਦੇ ਹੱਥ ਤੇ ਰਹਿ ਗਈਆਂ ਬਾਕੀ ਸਾਰਾ ਕੁਝ ਉਹਨਾਂ ਸਮਝ ਲਓ ਵੀ 6 ਤਰੀਕ ਦੀ ਰਾਤ ਤੋਂ ਲੈ ਕੇ 10 ਤਰੀਕ ਤੱਕ ਇੱਕੇ ਥਾਂ ਹੀ ਫਰਸ਼ ਤੇ ਸੁੱਤੀ ਰੱਖਿਆ ਇਹਦੇ ਹਾਲਾਤ ਹੋ ਗਏ ਸਨ ਸਾਡਾ ਜਿਹੜਾ ਮਾਸ ਅਸੀਂ ਨਾ ਸੜ ਸੜ ਕੇ ਸਾਨੂੰ ਮੁਸ਼ਕਾਉਣ ਲੱਗ ਪਿਆ ਮੇਰੇ ਖਿਆਲ ਮੁਗਲਾਂ ਦੇ ਜਿਹੜੇ ਹੈਗੇ ਸੀ ਨਾ ਤਸ਼ੱਦਦ ਹਾਂ ਉਹਨਾਂ ਨੂੰ ਵੀ ਮਾਰ ਪਾ ਗਈ ਸੀ ਜੋ ਇਹਨਾਂ ਨੇ ਤਸ਼ੱਦਦ ਕੀਤੇ ਛੜਦੀ ਕਲਾ ਟਰੈਂਪੀ ਵੀ ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼ਕਾਲ ਜੂਨ 1984 ਨਾ ਭੋਲਿਆ ਤੇ ਨਾ ਬਖਸ਼ਯੋਗ ਹੈ ਜੂਨ 1984 ਦੇ ਦੌਰਾਨ ਜੋ ਆਪਰੇਸ਼ਨ ਬਲੂ ਸਟਾਰ ਹੋਇਆ ਕੱਲੂਕਾਰੇ ਦਿਵਸ ਵਜੋਂ ਜਿਹੜਾ ਮਨਾਇਆ ਜਾਂਦਾ ਹੈ ਜਿਹਦੇ ਵਿੱਚ ਇਤਿਹਾਸ ਮੁਤਾਬਿਕ ਦੱਸਿਆ ਜਾਂਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜੋ ਸਿੰਘ ਸਿੰਘਣੀਆਂ ਸ਼ਹੀਦ ਹੋਏ ਤਾਂ ਉਸ ਤੋਂ ਬਾਅਦ ਤਕਰੀਬਨ 35 ਕੇ 37 ਦੇ ਕਰੀਬ ਨੇ ਗੁਰੂ ਘਰ ਸੀ ਪੰਜਾਬ ਦੇ ਵਿੱਚ ਤਾਂ ਉੱਥੇ ਜਿਹੜੀ ਫੌਜ ਆ ਉਹ ਤਨਾਤ ਕਰ ਦਿੱਤੀ ਗਈ ਤਾਂ ਉਸ ਸਮੇਂ ਦੇ ਹਾਲਾਤ ਕੀ ਸੀ ਲਗਾਤਾਰ ਜਿਹੜੀ ਹੈ 29 ਤਰੀਕ ਤੋਂ ਲੈ ਕੇ 6 ਜੂਨ ਤੱਕ ਜਿਹੜਾ ਇਹ ਲਗਾਤਾਰ ਦਿਹਾੜੇ ਮਨਾਏ ਜਾਂਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਿਹੜਾ ਸਮਾਗਮ ਲਿਖੇ ਜਾਂਦੇ ਨੇ ਸ਼ਹੀਦਾਂ ਦੀ ਯਾਦ ਦੇ ਵਿੱਚ ਸ਼ਹੀਦਾਂ ਦੇ ਪਰਿਵਾਰ ਨੂੰ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ ਸਿੰਘ ਸਭਾ ਜਿਹੜੇ ਨੇ ਉਹ ਸੰਗਤਾਂ ਨੂੰ ਜਿਹੜਾ ਸੰਦੇਸ਼ ਨੇ ਉਹ ਜਾਰੀ ਕਰਦੇ ਨੇ ਤਾਂ ਉਸ ਸਮੇਂ ਜੋ ਅਖੀੜੀਟਾ ਹਾਲ ਹੈ ਸੋ ਕੀ ਹਾਲਾਤ ਹਨ ਤਾਂ ਸਾਡੇ ਨਾਲ ਖਾਸ ਤੌਰ ਤੇ ਸ਼ਖ ਨੇ ਉਹ ਸਮਝੋ ਹਾਲਾਤ ਦੇਖੇ ਸਿੰਘ ਸਾਹਿਬ ਜਿਨ੍ਹਾਂ ਨੇ ਉਹ ਸਾਰਾ ਦ੍ਰਿਸ਼ ਦੇਖਿਆ ਤਾਂ ਉਸ ਸਮੇਂ ਹਾਲਾਤ ਕੀ ਸਨ ਉਹ ਜੀ ਕਰ ਕੀ ਸੀ ਤਾਂ ਦੌਰ ਕਿਵੇਂ ਸੀ ਇਹ ਸਾਰੀਆਂ ਜਿਹੜੀਆਂ ਆਪਣੇ ਅੱਖੀ ਜਿਹੜੇ ਪਿੰਡੇ ਤੇ ਹਣਾਈਆਂ ਨੇ ਤਾਂ ਅਸੀਂ ਤੁਹਾਨੂੰ ਆਪਣ ਚੜ੍ਹਦੀ ਕਲਾ ਟਾਈਮ ਟੀਵੀ ਦੇ ਮਾਧਿਅਮ ਨਾਲ ਉਹ ਸਾਰੀ ਜਿਹੜੀ ਹਾਲਾਤ ਨੇ ਉਹ ਜਾਣਕਾਰੀ ਜਿਹੜੀ ਆ ਉਹ ਸਾਂਝੀ ਕਰਾਂਗੇ ਸੋ ਸਭ ਤੋਂ ਪਹਿਲਾਂ ਉਹਨਾਂ ਦਾ ਸਿੰਘ ਸਾਹਿਬ ਦਾ ਸਵਾਗਤ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਾਹਿਬ ਮਨਮੋਹਨ ਸਿੰਘ ਬਾਰਨਵਾਲੇ ਮਨਮੋਹਨ ਸਿੰਘ ਬਾਹਰਨ ਵਾਲੇ ਉਸ ਸਮੇਂ ਕਿਹੜੀ ਜਗ੍ਹਾ ਤੇ ਸਨ ਜਦੋਂ ਜੂਨ 184 ਦਾ ਇਹ ਵਾਕਿਆ ਹੋਇਆ ਉਦੋਂ ਜਿਹੜੀ ਸਾਡੀ ਡਿਊਟੀ ਸੀ ਲੰਗਰ ਹਾਲ ਦੀ ਜਿਹੜੀ ਬਿਲਡਿੰਗ ਹੈ ਉਹਦੇ ਵਿੱਚ ਹਜੂਰ ਸਾਹਿਬ ਤੋਂ ਕਾਰਸੇਵਾਲੇ ਸਿੰਘ ਆਏ ਸਨ 40 ਦੇ ਕਰੀਬ ਉਹਨਾਂ ਦੇ ਨਾਲ ਮੇਰੀ ਡਿਊਟੀ ਸੀ ਉਸ ਸਮੇਂ ਜਿੱਥੇ ਦਿਨ ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪੰਡਤਰਾ ਵਾਲੇ ਆ ਕੇ ਸੰਗਤਾਂ ਨੂੰ ਸੰਬੋਧਨ ਹੁੰਦੇ ਸਨ ਤੇ ਸਿੱਖੀ ਦਾ ਪ੍ਰਚਾਰ ਕਰਦੇ ਸਨ ਜੀ ਲੰਗਰ ਹਾਲ ਤੇ ਉੱਥੇ ਸਾਡੀ ਡਿਊਟੀ ਮੋਰਚਾਂ 'ਚ ਠੀਕ ਹੈ ਇੱਕ ਇਤਿਹਾਸ ਮੁਤਾਬਿਕ ਮੈਂ ਨਾ ਸੰਤ ਚਨ ਲਾਲ ਸਿੰਘ ਪਿੰਡਰਾਲ ਦੀ ਪੂਰੀ ਜਿਹੜੀ ਕਿਤਾਬ ਹੈ ਜੀਮਨੀ ਹੈ ਉਹ ਪੂਰੀ ਸੰਖੇਪ ਰੂਪ ਦੇ ਵਿੱਚ ਸਾਂਝੀ ਕੀਤੀ ਹੈ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ ਕਿ ਦਰਬਾਰ ਸਾਹਿਬ ਦੇ ਵਿੱਚ ਦੱਸਿਆ ਜਾ ਰਿਹਾ ਕਿ ਫੌਜ ਤਨਾਤ ਕਰਦੀ ਗਈ ਸੀ ਰਾਤ ਨੂੰ ਜਿਹੜਾ ਗੋਲੀਬਾਰੀ ਵੀ ਹੁੰਦੀ ਸੀ ਪਰ ਇਹ ਪੰਜਾਬ ਦੇ ਜਿਹੜੇ 36 ਕੇ 37 ਗੁਰਦੁਆਰੇ ਦੱਸੇ ਜਾ ਰਹੇ ਨੇ ਉੱਥੇ ਫੌਜ ਤਨਾਤ ਕਰਨ ਦਾ ਮਤਲਬ ਕੀ ਸੀ ਕੀ ਉਹਨਾਂ ਨੂੰ ਲੱਗਦਾ ਸੀ ਕਿ ਸੰਤ ਜਰਨੈਲ ਸਿੰਘ ਜਿਹੜੇ ਨੇ ਉਹ ਗੁਰਦੁਆਰੇ ਵਿੱਚ ਨੇ ਜਾਂ ਤੁਸੀਂ ਉਸ ਸਮੇਂ ਕੀ ਦੇਖਿਆ ਵੇਖੋ ਜੀ ਗੱਲ ਇਹ ਆ ਵੀ ਕੱਲੇ ਸੰਤ ਜਰਨੈਲ ਸਿੰਘ ਦੀ ਗੱਲ ਹੁੰਦੀ ਨਾ ਤਾਂ ਕੋ ਬਹੁਤੀ ਵੱਡੀ ਗੱਲ ਨਹੀਂ ਸੀ ਉਹ ਪਾਣੀ ਬੰਦ ਕਰ ਸਕਦੇ ਸੀ ਬਿਜਲੀ ਬੰਦ ਕਰ ਸਕਦੇ ਸੀ ਕਿ ਹੋਰ ਢੰਗ ਨਾਲ ਕਰ ਸਕਦੇ ਬੜਾ ਕੁਝ ਹੋ ਸਕਦਾ ਸੀ ਪਰ ਸਰਕਾਰ ਦੀ ਇੱਕੋ ਇੱਛਾ ਸੀ ਕਿ ਆਪਾਂ ਸਿੱਖਾਂ ਨੂੰ ਕਿਸੇ ਨਾ ਕਿਸੇ ਢੰਗ ਨਾਲ ਹੂੰ ਡਰਾ ਕੇ ਦਬਕਾ ਕੇ ਕਸਿਆਰੇ ਬਣਾ ਕੇ ਜਿਹੜੀਆਂ ਸਿੱਖ ਮੰਗਾ ਮੰਗਦੇ ਨੇ ਜਿਹੜੇ ਸਿੱਖਾਂ ਨਾਲ ਵਾਅਦੇ ਕੀਤੇ ਸਨ 47 ਤੋਂ ਪਹਿਲਾਂ ਜੀ ਉਹ ਜਿਹੜੀਆਂ ਮੰਗਾ ਨਾ ਮੰਗਣ ਵੀ ਐਸਾ ਡਰਾਓ ਇਸ ਹਸਾਬ ਦੇ ਨਾਲ ਕਿਉਂਕਿ ਸੰਤ ਜਰਨੈਲ ਸਿੰਘ ਇੱਕ ਗੁਰਦੁਆਰੇ 37 ਗੁਰਦੁਆਰੇ ਇੰਦੇ ਨਹੀਂ ਸੰਢਾਗੇ ਤੇ ਉਹਨਾਂ ਗੁਰਦੁਆਰੇ ਵਿੱਚ ਵੀ ਗੋਲੀ ਚਲਾਈ ਜਿਵੇਂ ਗੁਰਦੁਆਰਾ ਦੂਖਨਵਾਰਨ ਸਾਹਿਬ ਵੀ ਚੱਲੀ ਹੈ ਬਿਲਕੁਲ ਸੋ ਉਸ ਸਮੇਂ ਜਿਹੜਾ ਸਰਕਾਰ ਦੀ ਮਨਸ਼ਾ ਸੀ ਉਹ ਸਹੀ ਨਹੀਂ ਸੀ ਜਿਸ ਕਰਕੇ ਸਾਰਾ ਕੁਝ ਵਾਪਰਿਆ ਸਿੰਘ ਸਾਹਿਬ ਤੁਸੀਂ ਕੀ ਦੇਖਿਆ ਕੀ ਉਸ ਸਮੇਂ ਜਿਵੇਂ ਦੱਸਿਆ ਜਾ ਰਿਹਾ ਕਿ ਨਾਮਾ ਗੁਰਦੋਵੀ ਪਾਸ਼ਾਹੀ ਦਾ ਸਥਾਨ ਹੈ ਗੁਰਦੁਆਰਾ ਦੁਖਨਵਾਰਨ ਸਾਹਿਬ ਉੱਥੇ ਵੀ ਜਿਹੜਾ ਕਿਹਾ ਜਾ ਰਿਹਾ ਕਿ ਕਿਉਂਕਿ ਅਜੈਬ ਸਿੰਘ ਜਿਹੜੇ ਉੱਥੇ ਦੇ ਮੈਨੇਜਰ ਹੁੰਦੇ ਸੀ ਉਹ ਕਹਿੰਦੇ ਸੀ ਸਾਰਾ ਆਖੀ ਡਾਟਾ ਹਾਲ ਦੇਖਿਆ ਤੁਸੀਂ ਵੀ ਉਸ ਸਮੇਂ ਜਿਹੜਾ ਇਹ ਸਾਰੀ ਜਿਹੜੀਆਂ ਤਸਵੀਰਾਂ ਦੇਖੀਆਂ ਨੇ ਤਾਂ ਉਸ ਸਮੇਂ ਹਾਲਾਤ ਕੀ ਸੀ ਕਿੰਨੇ ਸਿੰਘ ਸਿੰਘਣੀਆਂ ਜਾਂ ਬੱਚੇ ਨੇ ਉਹ ਸ਼ਹੀਦ ਹੋਏ ਸੀ ਤਾਂ ਉਹ ਕਿਹੜੀ ਜਗ੍ਹਾ ਤੇ ਸੀ ਮੈਂ ਤਾਂ ਦਰਬਾਰ ਸਾਹਿਬ ਸ੍ਰੀ ਸੰਤਾਂ ਦੇ ਨਾਲ ਅੱਛਾ ਜੀ ਸੱਚ ਕੰਢੇ ਜਨ ਅੰਦਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਉੱਥੇ ਜਿਹੜਾ ਸੀਗਾ ਜਿਵੇਂ ਦੱਸਿਆ ਪਹਿਲਾਂ ਲੰਗਰ ਹਾਲ ਦੀ ਜਿਹੜੀ ਜਿੱਥੇ ਸੰਤ ਜਨ ਨਾਲ ਸੰ ਲੈਕਚਰ ਕਰਦੇ ਸੀ ਉੱਥੇ ਸਾਡੀ ਡਿਊਟੀ ਸੀ ਹੂੰ ਪਹਿਲਾਂ ਤਾਂ ਜੇ ਸਾਹਬ ਨਾਲ ਅਸੀਂ ਮੋਰਚਾਂ ਵੀ ਸਾਂ ਸਾਡੇ 4 ਬੰਦੇ ਸੀ ਅਸੀਂ ਇੱਕ ਮੋਰਚੇ 'ਚ ਹੂੰ ਦੋ ਅਸੀਂ ਹੈਗੇ ਆ ਤੇ ਦੋ ਸ਼ਹੀਦ ਹੋ ਗਏ ਸੀ ਉੱਥੇ ਸਾਡੇ ਨਾਲ ਉਸ ਸਮੇਂ ਜਿਹੜਾ ਮੋਰਚਿਆਂ ਵਿੱਚੋਂ ਸਿੱਧਾ ਮਿਲਟਰੀ ਦੇ ਨਾਲ ਲੜਾਈ ਹੁੰਦੀ ਉਹਦੇ ਤਾਂ ਕੋਈ ਇਹ ਨਹੀਂ ਸੀ ਪਤਾ ਨਹੀਂ ਸੀ ਲੱਗਦਾ ਐਨਾ ਹੀ ਪਤਾ ਲੱਗਦਾ ਜਿਹੜੇ ਮਿਲਟਰੀ ਵਾਲੇ ਦੀ ਢੇਰੀਆਂ ਲੱਗੀਆਂ ਜਾਂਦੀਆਂ ਨੇ ਜਿਦੋਂ ਆਉਂਦੇ ਸਿੰਘ ਫਿਰ ਗੋਲੀਆਂ ਨਾ ਉਡਾਈ ਜਾਂਦੇ ਸੀ ਹੂੰ ਤੇ ਫਿਰ 4 ਤਰੀਕ ਦੇ ਸਵੇਰੇ ਅਮਰਤ ਵੇਲੇ ਤੋਂ ਲੈ ਕੇ 4 ਦਾ ਦਿਨ ਜੀ 4 ਦੀ ਰਾਤ 5 ਦਾ ਦਿਨ 5 ਦੀ ਰਾਤ ਜਦੋਂ ਆਈ ਆ ਨਾ ਹੂੰ ਤੇ ਉਸ ਸਮੇਂ ਇਹਨਾਂ ਨੇ ਪੂਰਾ ਯੋਰ ਲਾ ਕੇ ਵੇਖ ਲਿਆ ਇਹਨਾਂ ਨੇ ਦੇਖੋ ਆਪਣੀਆਂ ਗੰਨਾਂ ਦੇ ਨਾਲ ਕਈ ਤਰੀਕਿਆਂ ਦੇ ਨਾਲ ਇਹਨਾਂ ਨੇ ਕੋਸ਼ਿਸ਼ ਕੀਤੀ ਐ ਇਸ ਤੱਕ ਕਮਾਂਡੋ ਉਤਾਰਨ ਵਾਲੀ ਵੀ ਗੱਲਾਂ ਆਪ ਸਾਰਾ ਤੁਸੀਂ ਸੁਣਿਆ ਹੂੰ ਇਹ ਬਹੁਤ ਕੁਝ ਉਹਨਾਂ ਨੇ ਬੜਾ ਯਤਨ ਕੀਤਾ ਹੂੰ ਫਿਰ ਇਹਨਾਂ ਦੀ ਪੇਸ਼ ਨਹੀਂ ਗਈ 5 ਤਰੀਕ ਦੀ ਰਾਤ ਨੂੰ ਫਿਰ ਟੈਂਕ ਲੈ ਕੇ ਆਏ ਨੇ ਅੱਛਾ ਗੋਲੀਬਾਰੀ ਤੋਂ ਬਾਅਦ ਹਾਂ ਗੋਲੀਬਾਰੀ ਚਲ ਜਦੋਂ ਦੀ ਨਹੀਂ ਪੇਸ਼ ਗਈ ਨਾ ਐਲ ਐਮ ਜੀ ਐਮ ਐਮ ਜੀ ਗੰਨਾ ਮਟਰ ਗੰਨਾ ਇਹ ਸਾਰੀਆਂ ਨੇ ਚਲਾਈਆਂ ਪਰ ਇਹਦੀ ਪੇਸ਼ ਨਹੀਂ ਗਈ ਤੇ ਮੈਂ ਵੀ 5 ਤਰੀਕ ਦੀ ਸ਼ਾਮ ਤੱਕ ਉੱਥੇ ਮੋਰਚਾ 'ਚ ਰਹੇ ਹਾਂ ਫਿਰ ਉੱਥੇ ਬਾਬਾ 18 ਸਿੰਘ ਮੇਰੇ ਸੌਰਾਂ 'ਚ ਰਿਸ਼ਤੇਦਾਰੀ ਪੈਂਦੀ ਹੈ ਤੇ ਉਹਨਾਂ ਨੇ ਮੈਨੂੰ ਭੇਜਿਆ ਸਾਡੇ ਘਰ ਦੇ ਵੀ ਉੱਥੇ ਸਨ ਉਹ ਬੱਚਾ ਮੇਰਾ 1 ਸਾਲ ਦਾ ਸੀ ਉਦੋਂ ਜੀ ਤੇ ਉਹਨਾਂ ਨੇ ਭੇਜਿਆ ਵੀ ਇਹਨਾਂ ਨੂੰ ਤੁਸੀਂ ਸਰਾਣ ਛੱਡ ਕੇ ਆਓ ਮੈਂ ਸਰਾਾਂ ਵਿੱਚ ਛੱਡਣ ਵਾਸਤੇ ਗਿਆ ਤੇ ਉਹ ਇੱਕ ਬੱਚੀ ਸੀ ਜਿਹੜੀ ਮੇਰੇ ਸਹੁਰਿਆਂ ਦਾ ਘਰ ਵੀ ਨਾਲ ਹੀ ਦਰਬਾਰ ਸਾਹਿਬ ਦੇ ਤੇ ਉਹਨਾਂ ਉਹ ਇਕੱਠੀਆਂ ਪੜਦੀਆਂ ਸਨ ਜੀ ਉਹ ਬਾਈ ਚਾਂਸ ਦਰਬਾਰ ਸਾਹਿਬ ਜਦੋਂ ਗੋਲੇਬਾਰੀ ਸ਼ੁਰੂ ਹੋਈ ਹੈ ਨਾ ਉਹ ਮੱਥਾ ਟੇਕਣ ਆਈ ਹੋਈ ਸੀ ਚਾਰ ਉਹ ਬੱਚੀ ਹਾਂ ਠੀਕ ਉਹ ਸਾਡੇ ਘਰ ਦਾ ਨੂੰ ਵੇਖ ਕੇ ਫਿਰ ਉਹਨਾਂ ਕੋਲੇ ਆ ਗਈ ਉਹ ਫਿਰ ਬਾਬਾ ਠਾਰਾ ਸਿੰਘ ਮੈਨੂੰ ਕਹਿੰਦੇ ਵੀ ਇਹਨਾਂ ਨੂੰ ਤੁਸੀਂ ਉੱਥੇ ਛੱਡ ਕੇ ਆਓ ਫਿਰ ਅਸੀਂ 5 ਤਰੀਕ ਦੀ ਰਾਤ ਨੂੰ ਹੂੰ ਪੰਜਾਬ ਸਿੰਘ ਵਾਲੀ ਗਲੀ ਪੈਂਦੀ ਪਿਛਲੇ ਪਾਸੇ ਸਰਾਂ ਦੇ ਵਿੱਚੋਂ ਵੀ ਰਾਹ ਪਾੜਿਆ ਹੋਇਆ ਸੀ ਸਮੁੰਦਰੀ ਹਾਲ ਨਾਨਕਨਵਾਸ ਤੋਂ ਅੱਗੇ ਜਾ ਕੇ ਸ਼ਰੋਮਣੀ ਅਕਾਲੀ ਦਲ ਦਾ ਨਿੱਕਾ ਜਿਹਾ ਦਫ਼ਤਰ ਹੁੰਦਾ ਸੀ ਦੋ ਕ ਕਮਰੇ ਹੁੰਦੇ ਸਨ ਹਾਂ ਬੈਕ ਸਾਈਡ ਦਾ ਬਿਲਕੁਲ ਜਿੱਥੇ ਗੁਰੂ ਹਰਗੋਬਿੰਦ ਨਵਾਸ ਹੈ ਉੱਥੇ ਹੁੰਦੇ ਸਨ ਤੇ ਉਧਰੋਂ ਰਸਤਾ ਸੀ ਜਿੱਥੋਂ ਸਖਦੇਵ ਬੱਬਰੋਣੀ ਸਾਰੇ ਨਿਕਲ ਕੇ ਗਏ ਨੇ ਨਾ ਉਹ ਰਸਤੇ ਥਾਣੀ ਮੈਂ ਛੱਡ ਕੇ ਆਇਆ ਉਹਨੂੰ ਛੱਡ ਕੇ ਜਦੋਂ ਅਸੀਂ ਵਾਪਸ ਆਏ ਮੇਰੇ ਨਾਲ ਇੱਕ ਹੋਰ ਸੀ ਟਾਂਗਰੇ ਦਾ ਸ਼ੀਤ ਸ਼ੀਤ ਨਾ ਉਹਦਾ ਉਹ ਵੀ ਮੇਰੇ ਨਾਲ ਗਿਆ ਸੀ ਜਦੋਂ ਅਸੀਂ ਵਾਪਸ ਆਏ ਆਉਂਦੇ ਹਾਂ ਸਾਡੇ ਫਿਰੋ ਟੈਂਕ ਜਿਹੜੇ ਆਉਣੇ ਸ਼ੁਰੂ ਹੋ ਗਏ ਸੀ ਜੀ ਫਿਰ ਅਸੀਂ ਸਰਾਂ ਚ ਰੁੱਕ ਗਏ ਆ ਤੇ ਇੱਧਰ ਆ ਨਹੀਂ ਸਕੇ ਹੂੰ ਤੇ ਫਿਰ ਉੱਥੇ ਜਿਹੜਾ ਸਾਨੂੰ ਰਾਤ ਇਹਨਾਂ ਨੇ ਸਾਨੂੰ ਉੱਥੇ ਬੰਦ ਕੀਤਾ ਜਿਹੜੀ ਮਿਲਟਰੀ ਆ ਨਾ ਟੈਂਕੀ ਵਾਲੇ ਪਾਸੇ ਇੱਕ ਗੇਟ ਹੈ ਹੂੰ ਉਹ ਗੇਟ ਤੋੜ ਕੇ ਫਿਰ ਅੰਦਰੋਂ ਸਰਾ ਦੇ ਵਿੱਚ ਆਈ ਹੈ ਫਿਰ ਇਹਨਾਂ ਨੇ ਇੰਜ ਕੀਤਾ ਵੀ ਜਿਹੜਾ ਵੀ ਉੱਥੇ ਮਿਲਿਆ ਗੋਲੀਆਂ ਨਾਲ ਉਡਾ ਦਿੱਤੇ ਇਹਨਾਂ ਨੇ ਅੱਛਾ ਤੇ ਥੱਲੇ ਵਾਲੀ ਮੰਜ਼ਲ ਅਸੀਂ ਵਿਚਕਾਰਲੀ ਮੰਜ਼ਲ ਦਾ ਇਹਨਾਂ ਨੇ ਆਏ ਆ ਕੇ ਦਰਵਾਜ਼ੇ ਬੰਦ ਕਰਤੇ ਦੂਜੀ ਮੰਜ਼ਲ ਦੇ ਹੂੰ ਇਥੋਂ ਤੱਕ ਕਿ ਕਹੀਂ ਵੇਖਿਆ ਸਾਡੇ ਸਾਹਮਣੇ ਜਿਹੜੇ ਦੂਜੀ ਮੰਜ਼ਲ ਦੇ ਸਾਹਮਣੇ ਜਿਹੜਾ ਕਮਰਾ ਸੀ ਉੱਥੇ ਛੜਦੇ ਜਿਹੜੇ ਅੰਦਰ ਬੰਦੇ ਆ ਦਿਨਾਂ ਠ ਕਰ ਰਹੇ ਨੇ ਹੂੰ ਹੂੰ ਅੰਦਰੋਂ ਨੇ ਅੱਗ ਲਾ ਦਿੱਤੀ ਵੰਦਰਾ ਇਹਦੇ ਜਿਉਂਦੇ ਵੀ ਸਾੜੇ ਅੱਛਾ ਜੀ ਫਿਰ ਰਾਤ ਬੜਾ ਚੀਖ ਝਾੜ ਪੈਂਦਾ ਰਿਹਾ ਸੀ ਸੁਣਦੇ ਰਹੇ ਅਸੀਂ ਬੰਦ ਸੀ ਤੇ ਜਦੋਂ ਫਿਰ 6 ਤਰੀਕ ਦਾ ਦਿਨ ਚੜਿਆ ਸਾਨੂੰ 10 11 ਵਜੇ ਨਾਲ ਨਾ ਇਹਨਾਂ ਥੱਲੇ ਉਤੋਂ ਕਮਰਿਆਂ ਚੋਂ ਕੱਢ ਕੇ ਫਿਰ ਥੱਲੇ ਲੈ ਕੇ ਆਏ ਨੇ ਜੀ ਜਦੋਂ ਥੱਲੇ ਆ ਕੇ ਅਸੀਂ ਵੇਖਿਆ ਜਿਹੜਾ ਸਰਾਹ ਹੈ ਨਾ ਜਿਹੜੀ ਹੂੰ ਉਹਦੇ ਅੰਦਰ ਵੀ ਇੱਕ ਟੈਂਕੀ ਆ ਤੇ ਉੱਥੇ ਇਸ਼ਨਾਨ ਕਰਨ ਦਾ ਕਾਰ ਬਣਿਆ ਉਹ ਕਾਫੀ ਡੂੰਗੀ ਸੀ ਜਗਾ ਜਿਹੜੀ ਥੱਲੇ ਜਿਹੜੀ ਸਰਾਹ ਦੇ ਬਰਾਂਡੇ ਸੇ ਉੱਚੇ ਸੀ ਕਿਉਂਕਿ ਅੰਦਰ ਬੇਸਮੈਂਟ ਵੀ ਹੈਗੀ ਇੱਕ ਹੂੰ ਤੇ ਜਿਹੜੀ ਉਹ ਥੱਲੇ ਨੀਵਾ ਥਾਂ ਸੀ ਨਾ ਇੰਨੇ ਢੇਰ ਲੱਗੇ ਪਏ ਲਾਸ਼ਾਂ ਦੇ ਇੰਨੇ ਲੱਗੇ ਪਏ ਵੀ ਉਹ ਬਰਾਂਡੇ ਨਾਲ ਵੀ ਉੱਚੇ ਹੋਏ ਪਏ ਜਿਹੜਾ ਬਰਾਂਡਾ ਉੱਚਾ ਸੀ ਥੱਲੇ ਉਹ ਸਿਕ ਸਾਹਿਬ ਤੁਸੀਂ ਇੰਦੀਆਂ ਲਾਸ਼ਾਂ ਦੇਖ ਕੇ ਮੰਨ ਨੂੰ ਕੋਈ ਸ਼ੋਇਆ ਨਹੀਂ ਵੀ ਹਾਂ ਕਿਉਂਕਿ ਦੋ ਦੋ ਆਪਾਂ ਇੱਕ ਬੰਦੇ ਦਾ ਸੰਸਕਾਰ ਕਰਦੇ ਹਾਂ ਤਾਂ ਘਰ ਦੇ ਵਿੱਚ ਜਿਹੜਾ ਵਿਛੜ ਪਿਆ ਜਾਂਦੇ ਨੇ ਵੀ ਬਰੂਣਾ ਆ ਜਾਂਦਾ ਐ ਇੰਨੀਆਂ ਲਾਸ਼ਾਂ ਦੇਖ ਕੇ ਮਨ ਦੇ ਵਿੱਚ ਫਿਰ ਕੋਈ ਖਿਆਲ ਕੀ ਆ ਰਸੀ ਆਪਣੀ ਲੱਗਦਾ ਸੀ ਵੀ ਮੈਂ ਬਚੂਗਾ ਕਿ ਨਹੀਂ ਬਚੂਗਾ ਨਹੀਂ ਉਸ ਸਮੇਂ ਤੇ ਹੈ ਨਹੀਂ ਸੀ ਆਸ ਬਚਣ ਦੀ ਕਿਉਂਕਿ ਜਿਸ ਹਾਲ ਨਾਲ ਜਿਵੇਂ ਅੱਗੇ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਉੱਥੇ ਇੰਨਾ ਅਤਿਆਚਾਰ ਕਿਉਂਕਿ ਦੂਜੇ ਪਾਸੇ ਉਹਨਾਂ ਦੀ ਪੇਸ਼ ਨਹੀਂ ਗਈ ਉਧਰੋਂ ਜਦੋਂ ਮਿਲਟਰੀ ਵਾਲੇ ਜਿਹੜੇ ਪਾਸੇ ਗੋਲੀ ਚਲਦੀ ਉਸ ਪਾਸੇ ਆਉਂਦੇ ਨਹੀਂ ਸੀ। ਹੂੰ। ਇਤਨੀ ਜਿਹੜੇ ਲੋਕ ਸਨ ਸਰਾ ਵਿੱਚ ਜਿਆਦਾ ਯਾਤਰੂ ਸਨ। ਜੀ। ਤੇ ਉੱਥੇ ਇਹਨਾਂ ਨੇ ਸਾਡੇ ਸਾਨੂੰ ਇੱਕ ਪਾਸੇ ਬਿਠਾ ਕੇ ਬਨ ਕੇ ਬਿਠਾ ਦਿੱਤਾ। ਹੂੰ ਜੇ ਸਰਾ ਸਰਾ ਦੇ ਬਰਾਂਡੇ ਤੇ ਸਾਨੂੰ RAMU ਵਾਲੀ ਆ ਵੀ ਸਾਡੇ ਕੋਲ ਆਇਆ ਉੱਥੇ। ਅੱਛਾ ਜੀ। ਅੰਨੇ ਵੀ ਲੈਕਚਰ ਕੀਤਾ ਵੀ ਤੁਸੀਂ ਹੁਣ ਮਹਿਫੂਜ਼ ਆ ਬਦਾਮ ਦੇ ਵਿੱਚ ਗਿਰੀ ਵਾਂਗੂ ਕੋਈ ਕੁਝ ਬੋਲਿਓ ਨਾ ਕਰਿਓ ਨਾ। ਹੂੰ। ਭਾਨ ਸਿੰਘ ਸਕੱਤਰ ਹੁੰਦਾ ਸੀ ਸ਼ਰੌਣੀ ਕਮੇਟੀ ਦਾ ਉਹ ਸਾਡੇ ਵੱਲ ਆਇਆ ਉਹਨੇ ਪੱਗ ਬੰਨੀ ਹੋਈ ਸੀ ਹਲੇ ਬਿਲਕੁਲ ਤੇ ਮਿਲਟਰੀ ਵਾਲਿਆਂ ਨੇ ਉਹਨਾਂ ਨੂੰ ਗੱਨ ਕੀਤੀ ਤੇ ਕਿਹਾ ਪੱਗ ਉਹਨੇ ਵਿਚਾਰੇ ਨੂੰ ਪੱਗੋ ਦੀ ਲਾਹ ਕਿਤੇ ਪਰੇ ਸੁੱਟ ਦਿੱਤੀ ਹੂੰ ਤੇ ਮੇਰੇ ਕੋਲ ਛੋਟੇ ਜਿਹੇ ਪਟਕੇ ਮੈਨਾਂ ਉਹਦਾ ਬੜਾ ਪ੍ਰੇਮ ਸੀ ਤੇ ਉਹ ਮੈਂ ਉਹਦੋਂ ਕੀਤਾ ਚੱਲੋ ਉਹ ਵਿਚਾਰੇ ਨੇ ਸਿਰ ਟੱਕ ਲਿਆ ਤੇ ਉਧਰ ਅਸੀਂ ਦੇਖਦੇ ਆ ਉਸੇ ਸਮੇਂ ਚ ਨਾ ਇੱਕ ਬੀਬੀ ਜਿਹੜੀ ਆ ਨਾ ਉਹ ਮਰੀ ਪਈ ਹੈ ਅੱਛਾ ਉਹਦਾ ਬੱਚਾ ਜਿਹੜਾ ਨਾ ਉਹ ਦੁੱਧ ਦੀ ਤਲਾਸ਼ ਕਰ ਰਿਹਾ ਭੁੱਖਾ ਸੀ ਪਹਿਲਾਂ ਰੋਂਦਾ ਵੀ ਰਿਹਾ ਹੋਊਗਾ ਹੁਣ ਹੋ ਸਕਦਾ ਵੀ ਰੋਣਾ ਬੰਦ ਸੀ ਉਹਦਾ ਅਸੀਂ ਵੇਖਿਆ ਕਦੇ ਇੱਧਰ ਕਦੇ ਇੱਧਰ ਕਦੇ ਦੁੱਧ ਵਾਲੇ ਪਾਸੇ ਜਾਂਦਾ ਉਧਰ ਮਿਲਟਰੀ ਵਾਲਿਆਂ ਨੇ ਦੋਨੋਂ ਵੇਖਿਆ ਇੱਕ ਨੇ ਉੱਤੋਂ ਫੜੀਆਂ ਦੋਵੇਂ ਲੱਤਾਂ ਛੋਟਾ ਜਿਹਾ ਸੀ 8-9 ਮਹੀਨੇ ਦਾ ਬੱਚਾ ਸੀ ਤੇ ਦੂਜੇ ਨੇ ਥੱਲੇੋਂ ਮਾਰ ਕੇ ਬਰਸਟੈਂਗ ਕਰਕੇ ਨਾ ਸਿਰਫ ਲੱਤਾਂ ਹੀ ਉਹਦੇ ਹੱਥ 'ਚ ਰਹਿ ਗਈਆਂ ਬਾਕੀ ਸਾਰਾ ਕੁਝ ਹੀ ਉਹਨਾਂ ਨੇ ਬੱਚੇ ਦਾ ਥੱਲੇ ਹੀ ਦੇਖ ਗਿਆ ਸ੍ਰੀ ਸਾਹਿਬ ਤੁਸੀਂ ਇੰਨੀ ਜੜੀਆਂ ਪਕੜਾ ਛੋਟਾ ਬੱਚਾ ਉਹ ਦੇਖਿਆ ਕਿਵੇਂ ਜਿਹੜਾ ਉਸ ਨੂੰ ਜਿਹੜਾ ਚੀਰਿਆ ਗਿਆ ਇੰਨੀਆਂ ਲਾਸ਼ਾਂ ਦੇਖੀਆਂ ਉਸ ਤੋਂ ਫਿਰ ਨਿਕਲ ਕੇ ਕਿਵੇਂ ਆਏ ਕਿਉਂਕਿ ਮੈਨੂੰ ਲੱਗਦਾ ਸੀ ਆਸ ਤਾਂ ਹੈ ਨਹੀਂ ਸੀ ਵਚਨ ਦੀ ਜਿਵੇਂ ਤੁਸੀਂ ਜ਼ਿਕਰ ਕੀਤਾ ਮੈਂ ਹੋਰ ਦੱਸ ਰਿਹਾ ਉਸੇ ਦਾ ਜਿਹੜਾ ਨਾ ਇਹ ਦੋ ਹੋਰ ਬੱਚੇ ਬੜੇ ਹੁੰਦੇ ਸੁੰਦਰ ਬਸਤਰ ਜਿਹੜੀ ਹੈ ਬਣਾਨ ਤੇ ਕੱਚਾ ਤੇ ਸਿਰ ਤੇ ਮਾਲ ਪਾਇ ਚੱਟੇ ਤੇ ਛਿਹਰੀ ਬੱਚੇ ਲੱਗਦੇ ਸੀ ਬੜੇ ਸੁੰਦਰ ਬੱਚੇ ਸੀ ਰਿਸਟ ਪੁੱਛ ਬੱਚੇ ਤੇ ਉਹ ਰੋ ਰਹੇ ਸੀ ਮੰਮੀ ਪਾਪਾ ਮੰਮੀ ਪਾਪਾ ਕਰ ਰਹੇ ਨੇ ਮਿਲਟਰੀ ਵਾਲਾ ਆਇਆ ਕਹਿੰਦਾ ਆਪਕੇ ਮੰਮੀ ਪਾਪਾ ਉਧਰ ਹੈ ਜਿਹੜੇ ਪਾਸੇ ਸਰਾਜ ਅੰਦਰ ਬੜੀ ਦਾ ਉਹ ਬੱਚੇ ਉਧਰੋਂ ਮਾੜਾ ਜਾਈ ਗਏ ਨੇ ਪਿੱਛੋਂ ਮਾਰਿਆ ਬਰਸ਼ਟ ਤੋਂ ਦੋਵੇਂ ਬੱਚੇ ਵੀ ਉਥੇ ਡੇਰੀ ਕਰ ਅੱਛਾ ਜਮੇ ਤੁਸੀਂ ਤੁਸੀਂ ਕਹਿ ਰਹੇ ਹੋ ਵੀ ਛੋਟੇ ਬੱਚਿਆਂ ਦੀ ਵੀ ਜਿਹੜਾ ਕਿੰਨਾ ਕਿੰਨਾ ਤੱਕ ਤਸ਼ੱਦਦ ਕੀਤਾ ਗਿਆ ਉਹਨਾਂ ਨੂੰ ਜਿਹੜਾ ਮਾਰਿਆ ਗਿਆ ਉਹਦਾ ਕੋਈ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਸ਼੍ਰੋਮਣੀ ਕਮੇਟੀ ਕੋਲ ਉਸ ਸਮੇਂ ਕੋਈ ਰਿਕਾਰਡ ਹੈ ਜਾਂ ਅਜੇ ਤੱਕ ਪੇਸ਼ ਨਹੀਂ ਕੀਤਾ ਗਿਆ ਜਾਂ ਕਾਰਨ ਕੀ ਹੈ ਕਿ ਸਮਾ ਕਿਉਂ ਨਹੀਂ ਪੇਸ਼ ਕਰਨ ਦਾ ਸਮਸਤ ਸਮੱਸਿਆ ਲੱਗੀ ਹੈ ਵੇਖੋ ਜਿਹੜਾ ਇਹ ਰਿਕਾਰਡ ਹੈ ਨਾ ਉਸ ਟਾਈਮ ਤਾਂ ਜਿਹੜੇ ਅਸੀਂ ਲੋਕ ਉੱਥੇ ਸੀ ਅਸੀਂ ਹੀ ਰਿਕਾਰਡ ਹਾਂ ਹੂੰ ਕਿਉਂਕਿ ਉੱਥੇ ਕੋਈ ਲਿਖਤ ਪੜਤਲ ਜਿਵੇਂ ਦੱਸਿਆ ਸਕੱਤਰ ਆ ਉਹਦੇ ਚਾਰੇ ਦੀ ਪੱਗ ਲਾ ਕੇ ਪਰੇ ਮਾਰੀ ਹਾਂ ਨਾ ਤੇ ਉੱਥੇ ਰਿਕਾਰਡ ਤੈਨਾਂ ਕੀ ਰੱਖਣਾ ਸੀ ਹੂੰ ਤੇ ਉੱਥੇ ਹੀ ਨਾ ਮੈਂ ਤੈਨੂੰ ਹੋਰ ਦੱਸਾਂ ਥੱਲੇ ਬੇਸਮੈਂਟ ਬਣੀ ਅਸਰਾ ਦੇ ਗੁਰੂ ਰਾਮ ਦਾ ਅਸਰਾ ਦੇ ਥੱਲੇ ਬੇਸਮੈਂਟ ਹੈ ਜਿਹਦੇ ਕਰਕੇ ਬਰਾਂਡੇ ਉੱਚੇ ਤੇ ਦੂਜਾ ਅਗਲਾ ਪਾਸਾ ਨੀਵਾ ਸੀ ਉਹ ਬੇਸਮੈਂਟ ਦੇ ਵਿੱਚੋਂ ਇੱਕ ਚਿੱਟਾ ਕੱਪੜਾ ਬਾਹਰ ਕੱਢਿਆ ਕਿਸੇ ਨੇ ਸੋਟੀ ਨਾਲ ਬੰਨ ਕੇ ਉਹ ਵਿੱਚ ਹੋਣਾ ਬੰਦਾ ਉਹਦੇ ਵਿੱਚ ਸਾਰੇ ਉਹ ਲੋਕ ਸਨ ਰਿਕਸ਼ੇ ਚਲਾਉਣ ਵਾਲੇ ਜਿਹੜੇ ਵਿਚਾਰੇ ਲੰਗਰ ਪਾਣੀ ਛਕ ਕੇ ਤੇ ਉੱਥੇ ਪ੍ਰਕਰਮ ਬਰਾਂਡਿਆਂ ਚ ਪੈ ਪੂ ਜਾਂਦੇ ਸੀ ਸਵੇਰੇ ਆਪਣੇ ਕੰਮਕਾਰਾਂ ਤੇ ਚਲੇ ਜਾਣਾ ਜਾਂ ਰਿਕਸ਼ਾ ਚਲਾਉਣਾ ਜੋ ਵੀ ਉਹ ਬੰਦੇ ਜਿਆਦਾ ਉੱਥੇ ਸਨ ਉਹ ਥੱਲੇ ਉਹਨਾਂ ਨੇ ਕਪੜਾ ਕੱਢਿਆ ਤੇ ਇਹਨਾਂ ਨੇ ਅਨਾਉਂਸਮੈਂਟ ਕੀਤੀ ਵੀ ਹਾਥ ਖੜੇ ਕਰਕੇ ਤੇ ਬਾਹਰ ਆ ਜਾਓ ਤੁਹਾਨੂੰ ਕੁਝ ਨਹੀਂ ਆਖਿਆ ਜਾਏਗਾ ਹਾਂ ਉਹ ਤੋਂ ਕਾਫੀ ਬੰਦੇ ਆ ਗਏ ਲਾਈਨਾਂ ਲੱਗ ਗਈਆਂ ਜਿਹੜੇ ਸਰਾ ਦੇ ਖੱਬੇ ਪਾਸੇ ਨਾ ਅੰਦਰ ਪਰਲੇ ਸਿਰੇ ਤੇ ਟੈਂਕੀ ਦੇ ਪਰਲੇ ਪਾਸੇ ਉੱਥੇ ਲਾਈਨਾਂ ਲੱਗ ਗਈਆਂ ਇੱਕ ਵਿਸਲ ਵੱਜੀ ਆ ਬਿਸਲ ਵੱਜਣ ਦੇ ਨਾਲ ਇੱਕ ਦਮ ਗ੍ਰਨੇਡs H36 ਹੂੰ ਤੇ ਗੋਲੀਆਂ ਐਨੀ ਵਿਛਾੜ ਕੀਤੀ ਜਾਨੀ ਨੇਰੀਓ ਲਿਆਤੀ ਸੀ ਸਾਹਮਣੇ ਸਾਹਮਣੇ ਬੈਠੇ ਦੇਖ ਰਹੇ ਆ ਅੱਛਾ ਉਹਨਾਂ ਵਿੱਚੋਂ ਲਗਭਗ ਸਾਰੇ ਬੰਦੇ ਮਾਸ ਦਾ ਢੇਰ ਹੀ ਬਣ ਗਏ ਕੁਝ ਜਿਹੜੇ ਸੜਨਾ ਉਹਨਾਂ ਚ ਤਿੰਨ ਚਾਰ ਬੱਚੇ ਸੀ ਸੜਨਾ ਜੋਧਪੁਰ ਜੇਲ੍ਹ ਚ ਰਹੇ ਨੇ ਹੂੰ ਕੈਰੋਂਵਾਲ ਪਿੰਡ ਪੈਂਦਾ ਤਰਨਤਾਰਨ ਦੇ ਲਾਗੇ ਛੋਟੇ ਛੋਟੇ ਬੱਚੇ ਵੀ ਜਿਹੜੇ ਸ਼ਹੀਦ ਕਰਤੇ ਗਏ ਮਾਵਾਂ ਵੀ ਸ਼ਹੀਦ ਕਰਤੀਆਂ ਗਿਆ ਉਹਨਾਂ ਬੱਚਾ ਦੇ ਵਿੱਚ ਉਹ ਕਿਹੜੇ ਕਿੰਨੇ ਕਿੰਨੇ ਸਾਲ ਦੇ ਬੱਚੇ ਸੀ ਉਹ ਬੱਚਾ ਦਾ ਕਸੂਰ ਕੀ ਸੀ ਬੱਚੇ ਤੁਸੀਂ ਲਾ ਲਓ ਜਿਹੜਾ 8-9 ਮਹੀਨੇ ਦਾ ਬੱਚਾ 10-12 ਸਾਲ ਦੇ ਬੱਚੇ ਹੂੰ ਇੱਥੋਂ ਤੱਕ ਵੀ ਜਦੋਂ ਇਹਨਾਂ ਨੇ ਗੋਲੀ ਚਲਾਈ ਹੈ ਨਾ ਗ੍ਰਨੇਡ ਚੜ੍ਹੇ ਜਿਹੜੇ ਲਾਈਨਾਂ 'ਚ ਸੀਗੇ ਹੂੰ ਭੱਜਣ ਦੀ ਕੋਸ਼ਿਸ਼ ਕੀਤੀ ਲੋਕਾਂ ਨੇ ਤੇ ਇੱਕ ਬੀਬੀ ਦੇ ਪੇਟ ਵਿੱਚੋਂ ਬੱਚਾ ਡਿੱਗਦਾ ਵੇਖਿਆ ਉਹ ਸਮੇਂ ਉਹਨਾਂ ਵਿੱਚੋਂ ਤਿੰਨ ਚਾਰ ਸਿੰਘ ਬੱਚੇ ਸੀ ਜਿਹੜੇ ਸਾਡੇ ਨਾਲ ਜੋਧਪੁਰ ਜੇਲ੍ਹ 'ਚ ਰਹੇ ਐ ਤੇ ਇਸ ਤਰ੍ਹਾਂ ਜਾਨੀ ਕਿ ਉੱਥੇ ਫਿਰ ਸਾਨੂੰ 6 ਤਰੀਕ ਨੂੰ ਉਹਨਾਂ ਨੇ ਉੱਥੋਂ ਫੜਿਆ ਤੇ ਉਸ ਤੋਂ ਬਾਅਦ ਸਾਨੂੰ ਫਿਰ ਮਿਲਟਰੀ ਕੈਂਪਾਂ 'ਚ ਲੈ ਗਏ ਮਿਲਟਰੀ ਕੈਂਪਾਂ ਵਿੱਚ ਇੱਕ ਸਕੂਲ ਐ ਮਿਲਟਰੀ ਦਾ ਉਹਦਾ ਫਰਸ਼ ਸੀਗਾ ਉੱਥੇ ਸਿਰਫ ਤੇੜ ਕਿਸ਼ਾਰੇ ਬਾਕੀ ਸਾਰੇ ਕੋਈ ਕਪੜਾ ਨਹੀਂ ਲੱਤਾ ਬਰਨ ਕੇ ਸਾਨੂੰ ਉਹਦੇ ਸੁੱਟ ਦਿੱਤਾ ਤੇ ਸਮਝ ਲਓ ਵੀ 6 ਤਰੀਕ ਦੀ ਰਾਤ ਤੋਂ ਲੈ ਕੇ 10 ਤਰੀਕ ਤੱਕ ਇੱਕੇ ਥਾਂ ਹੀ ਫਰਸ਼ ਤੇ ਸੁੱਕੀ ਰੱਖਿਆ ਓਏ ਹੋਏ ਤੇ ਉੱਥੇ ਦੀ ਨਹੀਂ ਚੜਨਾ ਉੱਥੇ ਰਾਤ ਪੈਣੀ ਇਹਦੇ ਹਾਲਾਤ ਹੋ ਗਏ ਸਨ ਸਾਡਾ ਜਿਹੜਾ ਮਾਸ ਸੀ ਨਾ ਸੜ ਸੜ ਕੇ ਸਾਨੂੰ ਮੁਸ਼ਕਾਉਣ ਲੱਗ ਪਿਆ ਸੀ ਅਸਾਂ ਵਿਜੇਕਰ ਤੇ ਮਾੜਾ ਮੂਟਾ ਹੇਲਣਾ ਜੁਲਣਾ ਤੇ ਰਾਤ ਨੂੰ ਹੇਲਣਾ ਠੰਡਾ ਫਰਸ਼ ਹੁੰਦਾ ਸੀ ਤੇ ਨਹੀਂ ਤਾਂ ਦਿਨ ਨੂੰ ਤਾਂ ਐਨਾ ਗਰਮ ਫਰਸ਼ ਹੁੰਦਾ ਸੀ ਹਿੱਲਿਆ ਨਹੀਂ ਜਾਂਦਾ ਮਾਰ ਸੜਦਾ ਸੀ ਉਤੋਂ ਵੀ ਸਾਨੂੰ ਨਾਬਾ ਜੇਲ੍ਹ ਲਿਆਏ ਹੂੰ ਕਿਉਂਕਿ ਜੇ ਇਹ ਕਰੀਏ ਫਿਰ ਤਾਂ ਬਹੁਤ ਸਮੇਂ ਦੀ ਲੋੜ ਹੈ ਸਾਨੂੰ ਨਾਬਾ ਜੇਲ੍ਹ ਲਿਆਂਦਾ ਇੱਥੇ ਲਿਆ ਕੇ ਵੀ ਸਿੰਘਾਂ ਤੇ ਤਸ਼ੱਦਦ ਬਹੁਤ ਕੀਤਾ ਇਹ ਨਾਬਾ ਜੇਲ੍ਹ ਵਾਲੇ ਤਾਂ ਉਹ ਆਪ ਲੈ ਕੇ ਆਈ ਸੀ ਵੀ ਕਿਹਨੇ ਕੀ ਪ੍ਰੋਸੈਸ ਕੀਤੀ ਸੀ ਜਾਣਦਾ ਹੋਵੇ ਇਹ ਫਿਰ ਸਾਨੂੰ ਪੁਲਿਸ ਵਾਲੇ ਛੱਡ ਕੇ ਗਏ ਮਿਲ ਕੇ ਉਹ ਸਾਨੂੰ ਲੈ ਕੇ ਆਏ ਉੱਥੋਂ ਤੇ ਕੁਝ ਅਮਰਸਰ ਜੇਲ੍ਹ ਚ ਲੈ ਕੇ ਕਿਸਮ ਲੁਧਿਆਣਾ ਜੇਲ੍ਹ ਚ ਲੈ ਗਏ ਤੇ ਕੁਝ ਨਾਬਾ ਜੇਲ੍ਹ ਚ ਲਿਆਂਦੇ ਨਾਬਾ ਜੇਲ੍ਹ ਵਿੱਚੋਂ ਵੀ ਕੱਢ-ਕੱਢ ਕੇ ਨਹੀਂ ਤੇ ਕਾਨੂੰਨ ਆ ਸਰਕਾਰ ਦਾ ਜਦੋਂ ਬੰਦੀ ਹੋ ਜਾਵੇ ਨਾ ਹੂੰ ਉਸ ਤੋਂ ਬਾਅਦ ਚੰਦੂ ਕੱਢਿਆ ਨਹੀਂ ਜਾਂਦਾ ਜੇਲ੍ਹ ਚੋਂ ਕਿਸੇ ਨੂੰ ਬਿਲਕੁਲ ਬਿਲਕੁਲ ਮਨਜ਼ੂਰੀ ਲੈਣੀ ਪੈਂਦੀ ਆ ਕੋਈ ਬਿਮਾਰ ਠਮਾਰ ਹੋ ਜਾਵੇ ਤੇ ਇਹ ਰਾਤ ਨੂੰ ਕੱਢ ਕੇ ਉਹ ਨਰਕਧਾਰੀਏ ਸੀਗੇ ਕੁਝ ਹੂੰ ਹੂੰ ਰਾਤ ਨੂੰ ਕੱਢ ਕੇ ਤੇ ਲੱਡਾ ਕੋਠੀ ਲਾ ਕੇ ਟਾਰਚਰ ਕਰਦੇ ਸੀ ਇਹ ਦੱਸਿਆ ਕਹਿੰਦੇ ਉਹਨਾਂ ਦੇ ਵਿੱਚ ਮੈਂ ਵੀ ਨਾ ਹਿਸਟਰੀ ਪੜ੍ਹਿਆ ਸੀ ਕਹਿੰਦੇ ਵੀ ਜਦੋਂ ਕੁਝ ਸਿੰਘ ਜੇਲ੍ਹ ਦੇ ਵਿੱਚ ਗਏ ਸੀ ਤਾਂ ਉਹਨਾਂ ਨੂੰ ਟੋਰਚ ਬੜਾ ਕੀਤਾ ਜਾਂਦਾ ਸੀ ਰਾਤ ਨੂੰ ਪੁੱਠਾ ਵੀ ਟਾਂਗ ਦਿੱਤਾ ਜਾਂਦਾ ਸੀ ਉਸ ਨੂੰ ਕਰੰਟ ਵੀ ਲਗਾ ਦਿੱਤਾ ਜਾਂਦਾ ਸੀ ਖਾਣ ਨੂੰ ਪਾਣ ਨੂੰ ਕੁਝ ਵੀ ਨਹੀਂ ਦਿੱਤਾ ਜਾਂਦਾ ਸੀ ਇਹ ਸਚਾਈ ਹੈ ਤੁਹਾਡੇ ਸਾਥੀ ਵੀ ਦੱਸਦੇ ਨੇ ਨਾਲ ਬਿਲਕੁਲ ਸਚਾਈ ਹੋ ਤੇ ਮੇਰੇ ਖਿਆਲ ਮੁਗਲਾਂ ਦੇ ਜਿਹੜੇ ਹੈਗੇ ਸੀ ਨਾ ਤਸ਼ੱਦਦ ਹੂੰ ਉਹਨਾਂ ਨੂੰ ਵੀ ਮਾਰਤ ਪਾਗੇ ਸੀ ਜੋ ਇਹਨਾਂ ਨੇ ਤਸ਼ੱਦਦ ਕੀਤੇ ਹੂੰ ਬਹੁਤ ਜਿਆਦਾ ਜ਼ੁਲਮ ਕੀਤਾ ਇਹਨਾਂ ਨੇ ਉੱਥੇ ਕੁੱਟ-ਕੁੱਟ ਕੇ ਦੇਖੋ ਦਸੰਬਰ ਜਨਵਰੀ ਦਾ ਮਹੀਨਾ ਹੂੰ ਪਹਿਲਾਂ ਕੁੱਟਣਾ ਬੜਾ ਅੱਛਾ ਫਿਰ ਉਹ ਜਿਹੜਾ ਅ ਹੈਗਾ ਸੀ ਥਰੋਵਰ ਜਿਹਾ ਬਣਿਆ ਵੀ ਛੋਟਾ ਜਿਹਾ ਕਾਲਾ ਜਿਹਾ ਨਾਲਾ ਜਿਹਾ ਕੋਈ ਤੇ ਉਹਦੇ ਵਿੱਚ ਲਿਆ ਕੇ ਸੁੱਟ ਦੇਣਾ ਹੂੰ ਹੁਣ ਦੇ ਉਧਰ ਕੁੱਟਿਆ ਹੋਵੇ ਸਰੀਰ ਤੇ ਉਧਰੋਂ ਠੰਡੇ ਪਾਣੀ ਥੱਲੇ ਜਾ ਉੱਤੇ ਵੀ ਬਰਫ ਜੰਮੀ ਹੁੰਦੀ ਹਾਂ ਵੀ ਕਈ ਵਾਰ ਥੱਲੇ ਜਾਣਗੇ ਵੀ ਇੱਕਦਮ ਨਹੀਂ ਡਿੱਗੀ ਦਾ ਸੀ ਥੱਲੇ ਡਿੱਗਣ ਲੱਗੇ ਬਟਾਈ ਮਰਾ ਉਦਾਂ ਗਿੱਲੇ ਕੱਪੜੇ ਉਦਾਂ ਹੀ ਰੱਖਣਾ ਫਿਰ ਲਿਆ ਕੇ ਇਹਨਾਂ ਨੇ ਅ ਦਿਨ ਬੰਦੀ ਖੁੱਲਣ ਤੋਂ ਪਹਿਲਾਂ ਪਹਿਲਾਂ ਫਿਰ ਨਾਬਾ ਜੇਲ੍ਹ ਚ ਲਿਆ ਕੇ ਬੰਦ ਕਰ ਦੇਣਾ ਸਿੰਘ ਜੀ ਤੁਹਾਨੂੰ ਹੁਣ ਜਦੋਂ ਜੂਨ ਦਾ ਦਿਹਾੜਾ ਆਉਂਦਾ ਇੱਕ ਜੂਨ ਤੋਂ ਲੈ ਕੇ 6 ਜੂਨ ਤੱਕ ਤਾਂ ਮੈਨੂੰ ਲੱਗਦਾ ਫਿਰ ਉਹ ਸਾਰਾ ਜਿਹੜਾ ਦ੍ਰਿਸ਼ ਹੈ ਤੁਹਾਡੇ ਅੱਖਾਂ ਦੇ ਸਾਹਮਣੇ ਆਂਦਾ ਹੋਊਗਾ ਜਿਵੇਂ ਬੱਚਿਆਂ ਨੂੰ ਚੀਰ ਦਿੱਤਾ ਗਿਆ ਲਾਸ਼ਾਂ ਵਛਾ ਦਿੱਤੀਆਂ ਗਈਆਂ ਜੇਲ੍ਹ ਦੇ ਵਿੱਚ ਟੌਰਚਰ ਕੀਤਾ ਗਿਆ ਜਦੋਂ ਉਹ ਬਿਆਨ ਅੱਖਾਂ ਦੇ ਸਾਹਮਣੇ ਆਉਂਦਾ ਮੈਨੂੰ ਲੱਗਦਾ ਰਾਤ ਨੂੰ ਨੀਂਦ ਨਹੀਂ ਆਉਂਦੀ ਹੋਣੀ ਫਿਰ ਇਹ ਤਾਂ ਵੀ ਉਸ ਤੋਂ ਬਾਅਦ ਵਿੱਚ ਵੀ ਕੱਲਾ 84 ਦਾ ਹੀ ਨਹੀਂ ਹੂੰ ਬਾਅਦ ਵਿੱਚ ਵੀ ਮੈਨੂੰ ਇੱਥੇ ਮਾਝ ਦੀ ਸਰਾਂ ਚ ਪਟਿਆਲੇ ਬੜਾ ਟਾਂਕ ਚ ਗਿਆ ਅੱਛਾ 6 ਜੂਨ ਤੋਂ ਬਾਅਦ ਵੀ ਹਾਂ ਉਹ ਤੇ ਜਦੋਂ ਉਹ ਤੇ ਜਦੋਂ ਜੇਲ੍ਹ ਚ ਰਿਹਾ ਆ ਕੇ ਆ ਗਿਆ ਨਾ ਅਸੀਂ 99 ਚ ਹੂੰ ਤੇ ਉਦੋਂ ਫਿਰ ਅਸੀਂ ਉਦੋਂ ਅਸੀਂ ਆਏ ਹਾਂ ਗੁਰਦੁਆਰਾ ਦੁਖਨਵਰਨ ਸਾਹਿਬ ਅਸੀਂ ਕੀਰਤਨ ਕੀਤਾ ਇੱਥੇ ਅੱਛਾ ਅਸੀਂ 90 ਚ ਆਏ ਹਾਂ ਦੁਖਨਵਰਨ ਸਾਹਿਬ ਹੂੰ ਤੇ 91 ਦੇ ਗਰੇਵਾਲ ਨੇ ਫਿਰ ਚੁੱਕਲੇ ਸਾਨੂੰ ਇਥੋਂ ਅੱਛਾ ਉਹ ਕਿਉਂ ਚੁੱਕੇ ਰਿਸੇ ਕਰ ਕਰਕੇ ਉਹ ਇਹਨਾਂ ਦਾ ਆਪਣਾ ਸੀ ਕੋਈ ਅ ਕਨੌਰੀ ਵਾਲਾ ਭੋਲਾ ਸੀ ਕਨੌਰੀ ਪੈਂਦੇ ਸੰਗਰੂਰ ਵੱਲ ਬਬਰਾਂ ਦਾ ਸੀ ਉਹਨੇ ਕਿਤੇ ਇਹਦਾ ਭਾਂਜਾ ਚੁੱਕਿਆ ਹੋਇਆ ਸੀ ਅੱਛਾ ਗਰੇਵਾਲ ਦਾ ਉਹ ਕਹਿੰਦਾ ਸੀ ਵੀ ਸਾਡੇ ਆ ਸਿੰਨ ਛੱਡ ਤੇ ਤੇਰਾ ਭਾਂਜਾ ਤਾਂ ਛੱਡਾਂਗੇ ਹੂੰ ਹੂੰ ਉਹ ਐਕਚੁਅਲੀ ਮੇਰਾ ਵਿਦਿਆਰਥੀ ਮੇਰੇ ਕੋਲ ਉਹਨੇ ਗੁਰਬਾਣੀ ਦੀ ਸੰਥਿਆ ਕੀਤੀ ਸੀ ਹੂੰ ਹੂੰ ਮੇਰੇ ਕੋਲ ਗੁਰਬਾਣੀ ਦੀ ਸੰਥਿਆ ਕਰਨ ਕਰਕੇ ਪਤਾ ਕਿਸੇ ਦਿਨ ਦੱਸਤਾ ਵੀ ਇਹ ਉਹਨੂੰ ਪਤਾ ਹੋਏਗਾ ਵੀ ਇਹਨੇ ਐਨੇ ਇਸ ਪਾਸੇ ਲਾਇਆ ਇਹਨੂੰ ਹਾਂ ਤੇ ਉਹ ਕਹਿਣ ਲੱਗੇ ਜੀ ਤੋ ਦੱਸੋ ਭੋਲਾ ਕਿੱਥੇ ਮੈਂ ਮੈਨੂੰ ਪਤਾ ਹੀ ਨਹੀਂ ਸੀ ਹਾਂ ਫਿਰ ਉਹਨੇ ਐਨਾ ਮੈਨੂੰ ਟਾਰਚਰ ਕੀਤਾ ਤਿੰਨ ਮਹੀਨੇ ਮੈਂ ਬੈੱਡ ਤੇ ਹੀ ਰਿਆ ਅੱਛਾ ਕਿਰਿਆ ਵੀ ਬੈੱਡ ਤੇ ਹੀ ਹਾਂ ਤੇ ਜੇ ਜਿਹੜਾ ਮੈਨੂੰ ਛਡਾਇਆ ਉਹਦੋਂ ਅ ਸਰਦਾਰਾ ਸਿੰਘ ਕੋਲੀ ਨੇ ਹਾਂ ਸ਼ਰੋਮਣੀ ਅਕਾਲੀ ਦਲ ਨੇ ਹਾਂ ਜੀ ਅੱਛਾ ਸਰਦਾਰ ਅੱਜ ਉਹ ਉਹਨਾਂ ਨੇ ਵੀ ਜੇਲ੍ਹ ਕੱਟੀ ਸੀ ਸਰਦਾਰ ਸਿੰਘ ਕੋਹਲੀ ਨੇ ਤੁਹਾਡੇ ਨਾਲ ਉਹ ਨਹੀਂ ਸਾਡੇ ਨਾਲ ਸਰਜੀਤ ਸਿੰਘ ਨੇ ਕੱਟੀ ਸੀ ਅੱਛਾ ਜਿਹੜੇ ਸਾਧਾ ਸਿੰਘ ਨੇ ਮੇਰੇ ਕੋ ਗੁਰਬਾਣੀ ਦੀ ਸੰਥਿਆ ਕੀਤੀ ਸੀ ਜਿਹੜੇ ਜੀਤਪਾਲ ਸਿੰਘ ਕੋਹਲੀ ਦੇ ਪਿਤਾ ਜੀ ਨੇ ਨਾ ਹਾਂਜੀ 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 ਸਾਡੇ ਨਾਲ ਨਾਬਾ ਜੇਲ੍ਹ 'ਚ ਰਹੇ ਸੀ ਉਹ ਅੱਛਾ ਹੋਰ ਕਿਹੜੇ ਤੁਹਾਡੇ ਨਾਲ ਵੱਡੇ ਲੀਡਰ ਹੁੰਦੇ ਸੀ ਚੰਦੂ ਬਾਜਰਾ ਸਾਡੇ ਨਾਲ ਰਿਹਾ ਅੱਛਾ ਜੀ ਇਹ ਵੀ ਰਿਹਾ ਪੰਜੌਲੀ ਰਿਹਾ ਤੇ ਰਜਿੰਦਰ ਸਿੰਘ ਮਹਿਤਾ ਚਾਵਲਾ ਵਰਸਾਵਲਟੋਆ ਅੱਛਾ ਜੀ ਭਾਈ ਮਨਜੀਤ ਸਿੰਘ ਹਰਮਿੰਦਰ ਗਿੱਲ ਇਹ ਜਿਹੜੇ ਵੱਡੇ ਵੱਡੇ ਸਾਰੇ ਸਨ ਨਾ ਰਹੇ ਸੀ ਤੁਹਾਡੇ ਨਾਲ ਇੱਕੋ ਇੱਕੋ ਜੇਲ੍ਹ ਦੇ ਵਿੱਚ ਹੁੰਦੇ ਸੀ ਇਹ ਜੋਧਪੁਰ ਜੇਲ੍ਹ ਚ ਜਿਹੜੇ ਦੂਜੇ ਰਹੇ ਨੇ ਜਿਵੇਂ ਚੰਦੂ ਮਾਜਰਾ ਜੀ ਤੇ ਪੰਜੋਲੀ ਤੇ ਇਹ ਜਿਹੜੇ ਤੇ ਜਿਵੇਂ ਇੱਥੇ ਪਟਿਆਲੇ ਦੇ ਹੋਰ ਵੀ ਸੀਗੇ ਹਮ ਮਨਜੀਤ ਸੋਹਣੀ ਤੇ ਜਸਵਿੰਦਰ ਸਿੰਘ ਟਰੌਲੀ ਇਹ ਇਹ ਜਸਵਿੰਦਰ ਟਰੌਲੀ ਸਾਡੇ ਨਾਲ ਨਾਲ ਰਹੇ ਨੇ ਉੱਥੇ ਜੋਧਪੁਰ ਜਲਦੀ ਹੈ ਬਾਕੀ ਸਾਰੇ ਇੱਥੇ ਰਹੇ ਨੇ ਨਾ ਬਜੇ ਓਕੇ ਓਕੇ ਸਿੰਘ ਸਾਹਿਬ ਸਮਾਂ ਬੜਾ ਘਟਾ ਜਾਂਦੇ ਜਾਂਦੇ ਵਾਰੀ ਸੰਜਨੈਲ ਸਿੰਘ ਪਿੰਡਰਾ ਵਾਲੇ ਨਾਲ ਤੁਹਾਡੀ ਕੋਈ ਮੁਲਾਕਾਤ ਹੋਈ ਹੈ ਕਦੇ ਤੁਸੀਂ ਮਿਲਿਓ ਜਾਂ ਕਿੰਨਾ ਸਮਾਂ ਬਤੀਤ ਕੀਤਾ ਮੈਂ 6 ਸਾਲ ਉਹਨਾਂ ਨਾਲ ਰਹਾ ਅੱਛਾ ਜੀ ਉਹਨਾਂ ਨੇ ਵਿਆਹ ਵੀ ਮੇਰਾ ਉਹਨਾਂ ਨੇ ਕੀਤਾ ਆ ਓਕੇ ਬਾਬਾ ਸਾਰਾ ਸੰਦੇ ਰਿਸ਼ਤੇਦਾਰੀ ਚ ਓਕੇ ਉਹਨੇ ਵਿਆਹ ਵੀ ਮੇਰਾ ਉਹਨਾਂ ਨੇ ਕੀਤਾ ਰਹਿਣ ਦੇ ਤੱਕ ਗੱਲ ਹੀ ਅੱਛਾ ਥੋੜੀ ਥੋੜੀ ਉਹਨਾਂ ਦੀ ਸੰਜਨੈਲ ਸਿੰਘ ਪਿੰਡਰਾ ਵਾਲੇ ਦਾ ਕਿੱਦਾਂ ਦਾ ਰਹਿਣ ਸਹਣ ਸੀ ਉਹਨਾਂ ਦਾ ਕੀ ਤੁਹਾਡੇ ਨਾਲ ਕੀ ਜਿਹੜਾ ਵਿਚਾਰ ਵਟਾਂਦਰਾ ਆ ਬੜਾ ਥੋੜਾ-ਬੋੜਾ ਜ਼ਿਕਰ ਕਰੋ ਸੰਤ ਜਨੈਲ ਸੁਣਦਾ ਜਿਹੜਾ ਸੀ ਬਹੁਤੇ ਤੇ ਕਹਿੰਦੇ ਵੀ ਹਿੰਦੂਆਂ ਦੇ ਵਿਰੋਧੀ ਸਨ ਪਰ ਮੈਂ ਇਸ ਗੱਲ ਦਾ ਹਾਮੀ ਆ ਕਿ ਅੱਜ ਵੀ ਜਾ ਕੇ ਗੁਰਦਾਸਪੁਰ ਜੇਲ੍ਹ ਚ ਵੇਖ ਸਕਦੇ ਆ ਉਸ ਸਮੇਂ ਭਾਈ ਅਮਰੀਕ ਸਿੰਘ ਤੇ ਬਾਬਾ ਠਾਰਾ ਸਿੰਘ ਜੇਲ੍ਹ ਚ ਬੰਨ ਸੀ ਉਹਨਾਂ ਗੁਰਦੁਆਰੇ ਦੀ ਸੇਵਾ ਕਰਵਾਈ ਤੇ ਉਹ ਕਹਿਣ ਲੱਗੇ ਜੀ ਹਿੰਦੂ ਵੀ ਆਏ ਜਿਹੜੇ ਕਹਿੰਦਾ ਸਾਡਾ ਵੀ ਮੰਦਿਰ ਬਣਾ ਕੇ ਦਿਓ ਅੱਛਾ ਅੱਛਾ ਉਹਨਾਂ ਸਰੇਆ ਭੇਜਿਆ ਤੇ ਮੈਂ ਆਪ ਖੁਦ ਮਟੀਰੀਅਲ ਜਾ ਕੇ ਦੇ ਕੇ ਆਉਂਦਾ ਰਿਹਾ ਉੱਥੇ ਅੱਛਾ ਜੀ ਗੁਰਦਾਸਪੁਰ ਜ਼ਿਲ੍ਹੇ ਚ ਹੁਣ ਵੀ ਉਹ ਮੰਦਿਰ ਬਣਿਆ ਜਿਹੜਾ ਸੰਤ ਜਰਨੈਲ ਸਿੰਘ ਨੇ ਬਣਵਾਇਆ ਓਕੇ ਹੋਰ ਬੜੀਆਂ ਧਾਰਨਾਵਾਂ ਨੇ ਹਿੰਦੂਆਂ ਦੀ ਕਿਵੇਂ ਮਦਦ ਕੀਤੀ ਰਿਸ਼ੀ ਕੇਸ ਤੋਂ ਆਇਆ ਸੀ ਉਹਦੀ ਕੀਤੀ ਤੇ ਅੰਮ੍ਰਿਤਸਰ ਸਾਹਿਬ ਕੰਗੀਆਂ ਦੀ ਕੀਤੀ ਇੱਕ ਦੀ ਬੇਟੀ ਛਡਵਾ ਕੇ ਲਿਆਂਦੀ ਬੜਾ ਕੁਝ ਜਾਨੀ ਆਪਾਂ ਉਹ ਉਹਨਾਂ ਦਾ ਜਿਹੜਾ মিডিਆ ਉਸ ਸਮੇਂ ਸਰਕਾਰੀ ਸੀ ਜਿਸ ਕਰਕੇ ਉਹ ਪ੍ਰੋਪਰ ਆ ਨਹੀਂ ਤਾਂ ਸੰਤ ਜਰਨੈਲ ਸਿੰਘ ਵਰਗਾ ਤਾਂ ਨਹੀਂ ਹੋ ਸਕਦਾ ਕੋਈ ਠੀਕ ਹੈ ਸਿੰਘ ਸਾਹਿਬ ਬਹੁਤ ਧੰਨਵਾਦ ਜਾਣਕਾਰੀ ਤੁਸੀਂ ਜਿਹੜੀ ਹੈ ਅਹਿਮ ਜਾਣਕਾਰੀ ਜਿਹੜੀ ਹੈ ਸਾਡੇ ਦਰਸ਼ਕਾਂ ਤੱਕ ਪਹੁੰਚਾਈ ਹੈ ਕਿਉਂਕਿ ਜੂਨ 184 ਦਾ ਬੜਾ ਵੱਡਾ ਦਿਹਾੜਾ ਹੈ ਕਿਉਂਕਿ ਚੜ੍ਹਦੀ ਕਲਾ ਟਾਈਮ ਟੀਵੀ ਦੇ ਮਾਧਮੇਂ ਦਰ ਰਾਹੀਂ ਜਿਹੜੀਆਂ ਸੰਗਤਾਂ ਨੇ ਜਾਂ ਵਿਦੇਸ਼ਾਂ-ਵਿਦੇਸ਼ਾਂ ਦੇ ਵਿੱਚ ਸੰਗਤਾਂ ਜੁੜੀਆਂ ਨੇ ਤਾਂ ਉਹ ਘਰ ਬੈਠੀਆਂ ਇਹ ਸਾਰੀ ਜਿਹੜੀ ਦਾਸਤਾਨ ਨੇ ਉਹ ਦੇਖ ਰਿਆ ਨੇ ਸੁਣ ਰਿਆ ਨੇ ਸੋ ਉਮੀਦ ਕਰਦੇ ਆ ਕਿ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਸ਼ਖਸੀਅਤ ਦੇ ਨਾਲ ਮੁਲਾਕਾਤ ਕਰਾਵਾਂਗੇ ਸਿੰਘ ਸਾਹਿਬ ਬਹੁਤ-ਬਹੁਤ ਧੰਨਵਾਦ ਥੈਂਕ ਯੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੜ੍ਹਦੀ ਕਲਾ ਦਾ ਬਹੁਤ-ਬਹੁਤ ਧੰ ਸੋ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਸ਼ਖਸੀਅਤ ਦੇ ਨਾਲ ਤੁਹਾਡੀ ਜਿਹੜੀ ਮੁਲਾਕਾਤ ਹੋਵੇਗੀ ਉਮੀਦ ਕਰਦੇ ਆ ਇਹ ਹੀ ਵਿਸ਼ਾ ਹੋਵੇਗਾ ਸ਼ਖਸੀਅਤ ਜਿਹੜੀ ਅਲੱਗ ਹੋਵੇਗੀ ਪਰ ਜਾਂਦੇ ਜਾਂਦੇ ਬੜੀ ਖਾਸ ਤੌਰ ਤੇ ਜੇਕਰ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ ਜੂਨ 84 ਦੇ ਸਬੰਧ ਦੇ ਵਿੱਚ ਕਲੂਕਰ ਦੇ ਦੀਵਤ ਦੇ ਸਬੰਧ ਦੇ ਵਿੱਚ ਤਾਂ ਤੁਸੀਂ ਚੜ੍ਹਦੀ ਕਲਾ ਟਾਈਮ ਟੀਵੀ ਦੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਪ੍ਰੋਗਰਾਮ ਚੱਲ ਰਿਹਾ ਉਸ ਸ਼ਖਸ਼ੀਅਤ ਨਾਲ ਮੁਲਾਕਾਤ ਕਰ ਸਕਦੇ ਹੋ ਤੇ ਹੋਰ ਜਾਣਕਾਰੀ ਲਈ ਦੇਖਦੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਮੈਨੂੰ ਜਾਣ ਕੇ ਅਮਰਜੀਤ ਸਿੰਘ ਜੀ ਦਾ ਜਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ